ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਜੀ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਦੋ ਤੁਹਾਨੂੰ ਜਾਨਵਰ ਦਿਖਾ ਦੇਂਗੇ, ਇੱਕ ਮੀਣੀ ਸੂਈ ਵੀ ਜੀ, ਬੱਚਾ ਸਪਾਇਰ ਆ ਇਹਦਾ, ਉਹ ਵੀ ਬਾਈ ਜੀ ਤੋਂ ਪੁੱਛਾਂਗੇ ਕਦੋਂ ਇਹਦਾ ਬੱਚਾ ਸਪਾਇਰ ਹੋਇਆ ਤੇ ਕਿੰਨਾ ਦੁੱਧ ਵਾਦਾ, ਤਾਜੀ ਹੈ ਵੀ। ਤੇ ਇੱਕ ਤੁਹਾਨੂੰ ਤਾਜੀ ਮੱਝ ਇਹ ਦਿਖਾਵਾਂ ਪਹਿਲੇ ਨੰਬਰ ਤੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਪਹਿਲਾ ਨੰਬਰ ਬੋਲੋ ਜੀ,
88722 88919।
ਦੁਬਾਰਾ ਫੇਰ ਬੋਲ ਦਿਓ।
88722 88919।
ਪਿੰਡ ਜੀ?
ਦੀਨਾ ਸਾਹਿਬ ਜੀ।
ਪਿੰਡ ਦੀਨਾ ਸਾਹਿਬ ਤੇ ਜ਼ਿਲ੍ਹਾ ਬਾਈ?
ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਆ ਗਿਆ। ਤੇ ਨੇੜੇ ਤੇੜੇ ਆਪਣੇ ਕਿਹੜੇ ਪਿੰਡ ਆ ਗਏ?
ਖਾਈ, ਸਲਾਦਪੁਰ, ਆਦਮਪੁਰਾ ਜੀ।
ਇਹ ਪਿੰਡ ਆ ਗਏ।
ਹਾਂਜੀ।
ਤੇ ਬਾਈ ਜੀ ਅੱਜ ਆਪਾਂ ਦੋ ਨਗ ਦਿਖਾਉਣੇ ਆ।
ਹਾਂ, ਦੋ ਨਗ ਜੀ।
ਤੇ ਨੰਬਰ ਬੋਲਤਾ ਵੀਰੇ?
88, ਹਾਂਜੀ ਬੋਲਦਾ।
ਓਕੇ।
ਹਾਂਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਨੇ, ਕਦੋਂ ਸੂਈ ਆ, ਮਗਰ ਕੀ ਆ ਗਿਆ?
ਆਪਣਾ ਇਹ ਦੂਜੇ ਸੂਏ ਹੈ ਜੀ ਮੱਝ, ਮਗਰ ਕੱਟੀ ਹੈ ਜੀ ਇਹ।
ਦੂਜੇ ਸੂਏ ਸੂਪੀ, ਮਗਰ ਕੱਟੀ ਆ। ਤੇ ਵੀਰੇ ਕਿੰਨਾ ਹੁਣ ਦੁੱਧ ਬੋਲਾ ਰੈਡੀ?
ਹਾਂਜੀ। ਦੁੱਧ 12 ਕਿਲੋ ਹੈ ਜੀ ਹੁਣ ਇਸ ਵਕਤ।
12 ਕਿਲੋ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ 7 ਦਿਨ ਹੋ ਗਏ।
ਤੇ ਕਿੰਨਾ ਦੁੱਧ ਕੱਢ ਦੋ ਬਾਈ?
15 ਲੀਟਰ ਹੈ ਜੀ ਦੁੱਧ, ਗਾਰੰਟੀ ਹੈ।
ਬਾਕੀ ਸਾਈਜ਼ ਬੜਾ ਵੱਡਾ ਹਨਾ, ਤੇ ਕੱਟੀ ਦਾ ਕੋਈ ਹੈਗਾ ਰਿਕਾਰਡ ਦਾ ਪਤਾ ਵੀ ਕਿਹੜੇ ਟੀਕੇ ਟੂਕੇ ਦੇ?
ਹਾਂ, ਸਹੀ ਬਹੁਤ ਵਾਲਾ ਜੀ। ਹਾਂਜੀ, ਇਹ ਨਸਲਦਾਰ ਹੈ ਜੀ ਇਹ।
ਅੱਛਾ, ਕੋਈ ਸਰਕਾਰੀ ਸੇਮ?
ਹਾਂ, ਵਧੀਆ ਟੀਕਾ ਭਰਾਇਆ ਹੋਇਆ ਇਹਦਾ।
ਓਕੇ ਜੀ, ਲਿਆਓ ਜੀ ਫਿਰ ਮੱਝ ਨੂੰ ਤੋਰ ਕੇ ਦਿਖਾਈਏ, ਤੋਰਾ ਤਰਾ ਕਰਾਈਏ ਚੈੱਕ।
ਹਾਂਜੀ ਹਾਂਜੀ, ਬਹੁਤ ਸੀਲ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ।
ਸਾਈਜ਼ ਨਾ ਬਹੁਤ ਜ਼ਿਆਦਾ ਸੀਲ ਸਾਊ ਆ ਬਾਈ ਕਹਿੰਦਾ, ਧਾਰਾਂ ਧੂਰਾਂ ਦੀ ਓਕੇ ਆ।
ਹਾਂ, ਕੱਦ ਕਾਠ ਬਹੁਤ ਜ਼ਿਆਦਾ ਹੈ। ਹਾਂਜੀ
ਤੇ ਬਾਕੀ ਦਾ ਕੱਦ ਨਾ ਛੋਟੀ ਮੰਨ ਕੇ, ਬਾਈ ਦਾ ਕੱਦ ਤੇਰਾ ਵੀਰੇ ਹੋਊਗਾ 6 ਤੋਂ ਪਲੱਸ?
ਹਾਂਜੀ, 6 ਫੁੱਟ 2 ਇੰਚ।
ਓਕੇ, 6 ਫੁੱਟ 2 ਇੰਚ ਬਾਈ ਦਾ ਕੱਦ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਠੀਕ ਹੈ ਜੀ। ਬਾਕੀ ਕੁਆਲਿਟੀ ਫੁੱਲ, ਵੀਡੀਓ ਬਣਾਉਣ ਦਾ ਟਾਈਮ ਆਪਣਾ ਹੈਗਾ ਸ਼ਾਮ 5 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਦੁੱਧ ਨੇ ਵਾਕਈ ਕੱਢ ਦੇਣਾ 15 ਕਿਲੋ, ਕੋਈ ਕਹਿਣ ਦੀ ਗੱਲ ਨਹੀਂ। ਚੰਗੇ ਸਾਈਜ਼ 'ਚ ਆ ਗਈ, ਚੰਗੇ ਕੱਦ ਕਾਠ 'ਚ ਆ ਗਈ। ਮੋੜ ਲਿਓ ਜੀ।
ਦੂਜੇ ਸੂਏ ਝੋਟੀ ਹੈ ਜੀ, ਬਹੁਤ ਸੀਲ ਹੈ ਜੀ।
ਦੇਖੋ ਦੂਜਾ ਸੂਆ ਆ ਗਈ ਜੀ, ਕੁਆਲਿਟੀ ਚੰਗੀ ਆ। ਬਾਕੀ ਦੀ ਗੱਲ ਤੁਸੀਂ ਆਓਗੇ ਤੁਹਾਡਾ ਮਨ ਖੁਸ਼ ਹੋਊਗਾ।
ਹਾਂ
ਤੇ ਸੂਆ ਦੂਜਾ ਹੀ ਹੈ ਵੀਰੇ?
ਹਾਂਜੀ, ਦੂਜਾ ਸੂਆ ਜੀ, ਝੋਟੀ ਹੈ।
ਦੂਜਾ ਸੂਆ ਆ ਗਿਆ। ਤੇ ਬਾਕੀ ਥਣਾ ਥੁਣਾ ਦਾ ਬੜਾ ਚੰਗਾ ਸਾਈਜ਼ ਆ। ਤੇ ਵੀਰੇ ਧਾਰ ਧੂਰ ਫਿਰ ਪੂਰੀ ਪੋਲੀ ਆ?
ਪੂਰੀ ਪੂਲੀ, ਪੂਰੀ ਜ਼ਿਆਦਾ।
ਓਕੇ, ਐਂਡ ਤਾਈਂ ਬਣੇ ਰਹੋ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਜੀ, ਚੈੱਕ ਕਰਾਵਾਂਗੇ ਤੁਹਾਨੂੰ ਸਾਰੇ। ਆਹ ਦੇਖੋ ਜੀ ਥਣ ਸੋਹਣੇ ਦੇ, ਚੰਗੀ ਆ ਥਣ ਲੇਵੇ ਦੀ। ਬਾਕੀ ਦੀ ਗੱਲ ਮਗਰ ਵੀ ਪਲੱਸ ਪੁਆਇੰਟ ਕੱਟੀ ਹੈਗੀ, ਚੰਗੀ ਕੁਆਲਿਟੀ ਦੀ ਕੱਟੀ। ਤੇ ਬਾਕੀ ਦੀ ਪਿੱਠ ਪੁੜੇ ਦੀ ਬਣਤਰ ਚੰਗੀ। ਕੀ ਰੇਟ ਆ ਗਿਆ ਬਾਈ ਇਹਦਾ?
ਇਹਦਾ 1.5 ਲੱਖ ਰੁਪਏ ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਫੁੱਲ ਕਰਾਂਗੇ।
ਓਕੇ, ਮਾਨਤਾਨ ਐ ਨਹੀਂ ਗੱਲ ਹੁੰਦੀ, ਕਰੀ ਗਈ ਇੱਕ ਡਿਮਾਂਡ ਹੁੰਦੀ ਹੈ ਹਨਾ ਵੀ ਜ਼ਰੂਰ ਬਾਈ।
ਆਪਣੀ ਉਹ ਗੱਲ ਨਹੀਂ ਜੀ ਵਪਾਰੀਆਂ ਵਾਲੀ ਵੀ ਆਏ।
ਹਾਂ ਬਾਈ ਕਹਿੰਦਾ ਜ਼ਰੂਰ ਤੁਹਾਡਾ ਆਏਗਾ, ਇਹਦਾ ਮਾਨ ਕਰਕੇ ਤੋਰਾਂਗੇ, ਦੇ ਕੇ ਤੋਰਾਂਗੇ ਗੱਲ ਨੂੰ।
ਹਾਂ, ਫੁੱਲ ਕਰਾਂਗੇ। ਹਾਂ, ਦੇ ਕੇ ਤੋਰਾਂਗੇ।
ਤੇ ਵੀਰੇ ਹੁਣ 12 ਲੀਟਰ ਫਿਰ ਮਿਣ ਕੇ ਦੇ ਦਾਂਗੇ?
ਪਰ ਹਾਂ, ਮਿਣ ਕੇ ਜੀ, ਪਰ ਬੰਦਾ ਯਾਦ ਰੱਖੂ ਜੀ ਜਿਹੜਾ ਲੈ ਕੇ ਗਿਆ।
ਓਕੇ। ਹਾਂ, ਵੱਡੇ ਸਾਈਜ਼ ਦੀ ਤੇ ਬਾਕੀ ਤਾਂ ਪਿਓਰ ਜੈਡ ਬਲੈਕ ਆ ਗਈ।
ਹਾਂਜੀ,
ਤੇ ਆ ਬੱਚਾ ਚੁੰਗੀ ਜਾਂਦਾ ਜੀ। ਤੇ ਧਾਰਾਂ ਧੂਰਾਂ ਦੀ ਫਿਰ ਪੂਰੀ ਇੱਕ ਨੰਬਰ ਆ ਗਈ ਪੋਲੀ।
ਇੱਕ ਨੰਬਰ ਹੈ ਜੀ ਪੂਰੀ। ਧਾਰਾਂ ਮਾਰਾ ਕੇ ਦਿਖਾ ਦਿੰਦੇ ਆ ਜੀ।
ਆ ਦੇਖੋ, ਮਾਰ ਕੇ ਦਿਖਾ ਦਿਓ। ਚਲੋ ਧਾਰਾਂ ਛੱਡੋ ਫਿਰ ਬੱਚਾ। ਆ ਦੇਖੋ ਧਾਰਾਂ ਮਾਰ ਕੇ ਦਿਖਾਵਾਂਗੇ। ਆਹ ਦੇਖੋ ਵੀਰੋ ਬੱਚਾ ਆਪਾਂ ਬੰਨ ਰਹੇ ਹਾਂ, ਠੀਕ ਹੈ ਜੀ, ਤੁਹਾਡੇ ਸਾਹਮਣੇ।
ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ। ਬਾਈ ਦਾ ਕਹਿਣਾ ਪੂਰੀ ਪੋਲੀ ਲੋਲੀ ਆ ਥੱਲਿਓ, ਕੋਈ ਧਾਰ ਚ ਨੁਕਸ ਨਹੀਂ ਭੋਰਾ ਵੀ। ਆਉਂਗੇ ਤੁਸੀਂ ਆਪਦੀ ਚੋ ਕੇ ਲੈ ਕੇ ਜਾਇਓ। ਆਹ ਦੇਖੋ ਜੀ, ਧਾਰਾਂ ਧੂਰਾਂ ਪੂਰੀਆਂ, ਦੂਜਿਆਂ ਚੋਂ ਵੀ ਮਾਰ ਦਿਓ। ਤੇ ਸੀਲ ਸਾਊ ਬਹੁਤ ਆ ਨਾ ਵੀਰ?
ਬਹੁਤ ਜ਼ਿਆਦਾ ਜੀ। ਭਾਵੇਂ ਜਵਾਕ ਆਏ ਵੇ ਜੀ, ਕੋਈ ਹੋਵੇ।
ਓਕੇ ਜੀ, ਓਕੇ ਵੀਰ, ਇਹਨਾਂ ਚੋਂ ਵੀ ਮਾਰ ਦਿਓ ਹੋਰ। ਓਕੇ, ਧਾਰਾਂ ਧੂਰਾਂ ਦੀ ਤਾਂ ਫਿਰ 100 ਨੰਬਰ ਆ ਹਨਾ ਵੀਰੇ?
ਹਾਂਜੀ, ਪੂਰੀ ਜ਼ਿਆਦਾ ਪਸਮੇ ਵਾਲੀ ਪੂਰੀ ਜ਼ਿਆਦਾ।
ਥਣ ਪਸਮਾ ਪੂਰਾ ਵਧੀਆ, 1.5 ਲੱਖ ਚ ਤੁਹਾਡਾ ਮਾਨਤਾਨ ਹੋ ਜਾਣਾ।
ਹਾਂਜੀ।
ਤੇ ਬਾਈ ਜੀ ਹੁਣ ਮੀਣੀ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਆ ਜੀ?
ਇਹਦੀ ਟ੍ਰੇਲ ਜੀ, ਇਹਦਾ ਪਹਿਲਾਂ ਬੱਚਾ ਸੀਗਾ ਜੀ, ਹੋ ਗਿਆ, ਆਪਾਂ ਵੀਡੀਓ ਪਾਈ ਸੀ ਉਹਦਾ।
ਓਕੇ ਓਕੇ,
ਹਾਂ, ਬੱਚਾ ਜਾਣੀ ਦੀ ਗਰਮੀ ਗੁਰਮੀ ਲੱਗ ਗਈ, ਪਤਾ ਨਹੀਂ ਕੀ ਗੱਲ ਹੋ ਗਈ, ਸਪੇਅਰ ਹੋ ਗਿਆ ਸੀਗਾ।
ਹਾਂ, ਆਪਣੇ ਚੈਨਲ ਤੇ ਵੀ ਕੱਢ ਕੇ ਦੇਖ ਸਕਦੇ ਆ ਬੱਚੇ ਦੇ ਵੀ।
ਹਾਂਜੀ, ਉਸ ਤੋਂ ਬਾਅਦ ਫਿਰ ਆਪਾਂ ਵਧੀਆ ਮਿਲਦੀ ਹੈ ਵੈਸੇ, ਕੋਈ ਪਹਾੜੇ ਤੇ ਨਹੀਂ ਕੋਈ।
ਕੋਈ ਚੱਕਰ ਨਹੀਂ ਵੀਰੇ, ਫੇਰਿਓ ਹੱਥ ਉੱਥੇ ਤੇ।
ਹਾਂਜੀ, ਜਿਵੇਂ ਮਰਜੀ।
ਮੈਂ ਕਿਹਾ ਜੀ ਕਮਾਲ ਆ ਤਾਂ ਹਨਾ।
ਖੜੇ ਖੜੇ ਜ਼ਖਮ ਜਿਹਾ ਸੀ ਥੋੜਾ ਜਿਹਾ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਮੈਂ ਕਿਹਾ ਪੂਰੀ ਸੀਲ ਸਾਊ ਆ ਜੀ। ਤੇ ਓਕੇ ਜੀ, ਬਸ ਬਹੁਤ ਸੀਲ ਆ ਹਨਾ।
ਹਾਂ, ਬਹੁਤ ਸੀਲ ਜੀ।
ਓਕੇ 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 ਓਕੇ। ਤੇ ਕਰਮ ਵਾਲੀ ਜਮੀ ਨਹੀਂ ਹਨਾ, ਸਾਈਜ਼ ਸੂਜ ਫੁੱਲ।
ਹਾਂਜੀ।
ਓਕੇ ਵੀਰੇ, ਬਸ ਧਾਰਾਂ ਧੂਰਾਂ ਦਾ ਜਿਵੇਂ ਮਰਜੀ, ਕੋਈ ਬੱਚੇ ਦਾ ਕੁਛ ਨਹੀਂ ਕਰਿਆ ਨੀ।
ਨਾ ਨਾ, ਡੱਕਾ ਵੀ ਮਿਲਦੀ ਬਸ ਆਈਂ ਮਿਲ ਪੈਂਦੀ ਹੈ ਜੀ, ਥਾਪੀ ਮਾਰ ਕੇ ਸਿੱਧਾ ਹੀ।
ਤੇ ਮਿਲਦੀ ਕਿਵੇਂ ਵੀਰੇ ਹੁਣ? ਸਿੱਧਾ ਹੀ ਖੋਲੋ ਇਹਦਾ ਤੋਰਾ ਕਰਾ ਕੇ ਚੈੱਕ ਚੰਗੀ।
ਹਾਂ, ਪੂਰਾ ਲੇਵਾ ਜੀ, ਦੁੱਧ ਵੀ ਬਹੁਤ ਆ, 12 ਦੇ ਲੀਟਰ ਦੇ ਨੇੜੇ ਜੀ ਹੁਣ।
ਹਾਂ ਓਕੇ। ਤੇ ਰੇਟ ਕੀ ਆ ਗਿਆ ਫਿਰ ਬਾਈ ਇਹਦਾ?
ਇਹਦਾ ਰੇਟ ਜੀ 1,05,000 ਰੁਪਇਆ ਮੰਗਦੇ।
ਓਕੇ, 1 ਲੱਖ, ਬੱਚੇ ਦਾ ਕਰਕੇ ਘਟ ਗਿਆ।
ਹਾਂ, ਘੱਟ ਕਰ।
ਓਕੇ, ਤੇ ਆਪਣੇ ਚੈਨਲ ਦੇ ਉੱਤੇ ਤੁਸੀਂ ਅੱਜ ਤੋਂ 8 ਕੁ ਦਿਨ ਪਹਿਲਾਂ ਦੀ ਵੀਡੀਓ ਵੀ ਕੱਢ ਕੇ ਦੇਖ ਸਕਦੇ ਹੋ। ਆਪਣੇ ਚੈਨਲ ਤੇ ਵੀਡੀਓ ਇਹਦੀ ਪਈ ਹੈ ਜੀ ਸਮੇਤ ਬੱਚੇ ਦੀ।
ਇਹਦਾ ਲੇਵਾ ਕਰਕੇ ਨਾ ਬੈਟਰ ਪੱਕੇ ਥਾਂ ਥੋੜਾ ਜਿਹਾ ਉਹ ਜ਼ਖਮ ਹੋਇਆ ਹੋਇਆ ਇੱਕ ਥਾਂ ਤੇ, ਤਾਂ ਕਰਕੇ ਉਹਦੇ ਨਾਲ ਹੋ ਗਈ, ਟਿਊਬ ਲਾਈ ਵੀ ਆਉਂਦਾ ਵੈਸੇ।
ਓਕੇ ਜੀ, ਆਹ ਦੇਖੋ ਜੀ, ਕੁਆਲਿਟੀ ਇਹਦੀ ਵੀ ਚੰਗੀ ਹੈ, ਸਾਈਜ਼ ਵਧੀਆ ਗਿਆ, ਹੱਥੀਂ ਚਵਾਈ ਵਾਲੇ। 1,05,000 ਰੁਪਏ ਦੇ ਵਿੱਚ ਤੁਹਾਡਾ ਮਾਨਤਾਨ ਹੋ ਜਾਣਾ ਜੀ, ਕੋਈ ਉਵੇਂ ਨਹੀਂ ਗੱਲ ਹੈਗੀ। ਲੈ ਚਲੋ, ਸਾਈਜ਼ ਦੋਨਾਂ ਦੇ ਚੰਗੇ, 1.5 ਲੱਖ ਦੇ ਵਿੱਚ ਤੁਹਾਡਾ ਪਹਿਲਾਂ ਵਾਲੀ ਦਾ ਮਾਨਤਾਨ ਹੋ ਜਾਣਾ ਤੇ ਇਹਦਾ 1,05,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਣਾ। ਕੁਆਲਿਟੀ ਚੰਗੀ ਆ, ਬਾਕੀ ਦੀ ਗੱਲ ਸਾਈਜ਼ ਦੋਨਾਂ ਦੇ ਚੰਗੇ ਆ ਜੀ।
ਇਹਦਾ ਘਰੇ ਰੱਖਣਾ ਪੂਰੀਆਂ ਵਧੀਆ ਮੱਝਾਂ ਜੀ, ਬਹੁਤ ਸੀਲ ਹੈ।
ਓਕੇ ਜੀ ਓਕੇ, ਜਿਵੇਂ ਘਰੇ ਕਿਸੇ ਨੇ ਆ ਚੋਣੀ ਆ, ਮਿਲ ਵੀ ਭਾਅ ਚ ਜਾਣੀ ਆ ਹਨਾ।
ਹਾਂਜੀ।
ਤੇ ਨੰਬਰ ਬਾਈ ਫਿਰ ਬੋਲ ਦਿਓ।
88722 88919।
ਦੋ ਮੱਝਾਂ ਸੀ ਦੋਨੇ ਤੁਹਾਨੂੰ ਦਿਖਾ ਦਿੱਤੀਆਂ, ਵੱਡੇ ਸਾਈਜ਼ ਦੀਆਂ ਦੋਨੇ, ਕੋਈ ਛੋਟੀਆਂ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ। ਤੇ ਨੰਬਰ ਬਾਈ ਦਾ ਔਨ ਸਕਰੀਨ ਚੱਲੀ ਜਾਂਦਾ ਜੀ। ਧੰਨਵਾਦ, ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ।